ਬੰਗਾਲ ਵਿੱਚ ਇੱਕ ਪਿੰਡ ਦੇ ਲੋਕਾਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਅਤੇ ਭਾਈ ਮਰਦਾਨਾ ਜੀ ਨਾਲ ਬੇਵਜ੍ਹਾ ਦੁਰਵਿਹਾਰ ਕੀਤਾ। ਗੁਰੂ ਜੀ ਬੜੇ ਸਹਿਜ ਵਿੱਚ ਵੱਸਦੇ ਰਹੋ ਕਹਿ ਕੇ ਅਗਲੇ ਪਿੰਡ ਚਲੇ ਗਏ। ਇਸ ਪਿੰਡ ਦੇ ਲੋਕਾਂ ਨੇ ਗੁਰੂ ਜੀ ਅਤੇ ਮਰਦਾਨਾ ਜੀ ਦੀ ਬਹੁਤ ਆਓ ਭਗਤ ਤੇ ਸੇਵਾ ਕੀਤੀ। ਗੁਰੂ ਜੀ ਨੇ ਪ੍ਰਸੰਨ ਹੋ ਕੇ ਉੱਜੜ ਜਾਓ ਦਾ ਵਰ ਬਖਸ਼ਿਆ। ਇਸ ਅਚਰਜਤਾ ਤੇ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ, ਬਾਬਾ ਜੀ, ਭੈੜਿਆਂ ਨੂੰ ਵੱਸਦੇ ਰਹੋ ਅਤੇ ਭਲੇ ਪੁਰਸ਼ਾਂ ਨੂੰ ਉੱਜੜ ਜਾਓ ਦੀ ਗੱਲ ਮੇਰੀ ਸਮਝ ਵਿੱਚ ਨਹੀਂ ਆਈ। ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਬਦਬੂਦਾਰ ਗੰਦ ਇੱਕ ਥਾਂ ਹੀ ਸਾਂਭਿਆ ਚੰਗਾ ਹੈ, ਥਾਂ ਥਾਂ ਖਿੱਲਰ ਕੇ ਬਦਬੂ ਹੀ ਪੈਦਾ ਕਰੇਗਾ, ਜਦ ਕਿ ਭਲੇ ਪੁਰਸ਼ ਜਿੱਥੇ ਵੀ ਜਾਣਗੇ ਸਤਿਗੁਰ ਦੀ ਮਿਹਰ ਸਦਕਾ ਆਪ ਵੀ ਵਧਣ ਫੁੱਲਣਗੇ ਅਤੇ ਆਪਣੀ ਸੁਚੱਜਤਾ ਨਾਲ ਸਮਾਜ ਵਿੱਚ ਖੁਸ਼ਬੂ ਵੀ ਖਿਲਾਰਨਗੇ ਅਤੇ ਇਸ ਦੀ ਖੁਸ਼ਹਾਲੀ ਵਿੱਚ ਆਪਣਾ ਯੋਗਦਾਨ ਵੀ ਵੱਧ ਚੜ੍ਹ ਕੇ ਪਾਉਣਗੇ। ਸੋ ਅੱਜ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ।